ਹੈਲੋ ਜੀ, Mrs Kaur ਦੇ ਬਲੌਗ ਵਿੱਚ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਤੁਸੀਂ ਦੱਸੋ, ਕੀ ਹਾਲ ਚਾਲ ਆ? ਰਾਣੀ ਦੀ ਕਹਾਣੀ। ਅੱਜ ਮੈਂ ਆਹ ਇੱਕ ਤੁਹਾਨੂੰ ਟਿਪਸ ਦੇਣ ਲੱਗੀ ਆ, ਜਿਹੜੇ ਕਿ ਬਹੁਤ ਹੀ ਵਧੀਆ। ਮੈਂ ਇਹਦੇ ਨਹੀਂ ਹੈਗਾ ਕਿਸੇ ਤੋਂ ਸੁਣੇ ਸੁਣਾਏ ਆ ਕਿ ਪੁਰਾਣੇ ਟਾਈਮ 'ਚ ਇਹ ਚੀਜ਼ ਵਰਤਦੇ ਹੁੰਦੇ ਸੀਗੇ, ਤੇ ਹੁਣ ਮੈਂ ਵੀ ਇਹਨੂੰ ਵਰਤਦੀ ਆ। ਇਹ ਹੈਗਾ ਵੀ ਜੇ ਆਪਣੇ ਕਈ ਵਾਰੀ ਬੋਡੀ ਹੀਟ ਹੁੰਦੀ ਜਾਂ ਮੇਰੇ ਫੀਟ ਬਹੁਤ ਜਾਂਦੀ ਬਰਨ ਹੁੰਦੇ ਆ, ਬਹੁਤ ਜ਼ਿਆਦਾ ਹੀਟ ਅਪ ਹੁੰਦੇ ਆ, ਤੇ ਫਿਰ ਇੱਕਦਮ ਸਟਿਫਨੈਸ ਜਿਹੀ ਹੋ ਜਾਂਦੀ ਆ, ਤੇ ਉਹ ਸਾਡਾ ਕੋਈ ਬਲੱਡ ਸਰਕੂਲੇਸ਼ਨ ਜਾਂ ਕੋਈ ਇਹੋ ਜਿਹੀ ਗੱਲ ਹੁੰਦੀ ਆ। ਤੇ ਮੈਂ ਆਹ ਹੁਣ ਸ਼ੁਰੂ ਕੀਤੀ ਆ। ਆਹ ਦੇਖੋ, ਗੂੰਦ ਕਤੀਰਾ। ਇਹ ਗੂੰਦ ਕਤੀਰਾ ਇਹ ਹੈਗੀ ਆ ਪਿਓਰ ਐਂਡ ਨੈਚੁਰਲ। ਇਹਦੇ ਹੇਠਾਂ ਦੇਖੋ, ਪਿਓਰ ਐਂਡ ਨੈਚੁਰਲ। ਨਾ ਤਾਂ ਇਹਦੇ ਵਿੱਚ ਇੰਨੀਆਂ ਕੋਈ ਕੈਲਰੀਜ਼ ਵੀ ਨਹੀਂ ਹੋਣੀਆਂ ਹੈਗੀਆਂ, ਹਨਾ। ਤੇ ਨਾਲੇ ਇਹਨੂੰ ਆਪਾਂ ਜੇ ਦੇਖੀਏ ਤੇ ਕਾਰਬਸ ਵਗੈਰਾ। ਇਹ ਚੀਜ਼ ਮੈਨੂੰ ਤਾਂ ਬਹੁਤ ਵਧੀਆ ਲੱਗੀ ਆ। ਮੈਨੂੰ ਹੁਣ ਹੋ ਗਏ 4 ਕੁ ਹਫ਼ਤੇ ਵਰਤਦੀ ਨੂੰ। ਤੇ ਇਹ ਹੈਗੀ ਹੈ 100 ਗ੍ਰਾਮ ਜਿਹੜੀ ਮੈਂ ਲੈ ਕੇ ਆਂਦੀ ਆ। ਤੇ ਇਹ ਮੈਨੂੰ ਲੱਗਦਾ ਮੈਂ 10 ਕੁ ਵਾਰੀ ਤਾਂ ਵਰਤ ਲੂੰਗੀ। ਥੋੜ੍ਹੇ ਜਿਹੇ ਹੁੰਦੇ ਆ। ਮੈਂ ਚਾਰ ਕੁ ਡਲੀਆਂ ਪਾਈਆਂ ਲਾਸਟ ਟਾਈਮ, 3 ਦਿਨ 4 ਦਿਨ ਮੇਰੇ ਲੰਘ ਗਏ। ਹਜੇ ਵੀ ਮੇਰੇ 4 ਦਿਨ ਲੰਘ ਸਕਦੇ ਸੀ, ਪਰ ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਖਤਮ ਕਰ ਦਿੰਦੇ ਹਾਂ। ਵੀ ਬਹੁਤ ਜ਼ਿਆਦਾ ਫੁੱਲਦੀ ਆ। ਸਵੇਰ ਨੂੰ ਤੁਸੀਂ ਇਹ ਗੂੰਦ ਜਿਹੜੀ ਰਾਤ ਨੂੰ ਭਿਉਣੀ ਆ ਠੰਡੇ ਪਾਣੀ ਦੇ ਵਿੱਚ, ਫਿਰ ਇਹ ਬਹੁਤ ਫੁੱਲ ਜਾਂਦੀ ਆ। ਫਿਰ ਇਹਨੂੰ ਤੁਸੀਂ ਦੇਖ ਲਓ, ਜੇ ਇਹਦੇ ਵਿੱਚ ਤੁਸੀਂ ਖੰਡ ਪਾਉਣੀ ਚਾਹੁੰਦੇ ਆ ਜਾਂ ਸ਼ੱਕਰ ਪਾਉਣੀ ਆ, ਪਰ ਮੈਂ ਇਹ ਚੀਜ਼ਾਂ ਨਹੀਂ ਪਾਉਂਦੀ। ਮੈਂ ਇਹਦੇ 'ਚ ਪਾਉਂਦੀ ਆ ਫਰੂਟ। ਮੈਂ ਫਰੂਟ ਦੇ ਨਾਲ ਇਹਨੂੰ ਖਾਂਦੀ ਆ, ਕਿਉਂਕਿ ਹੁਣ ਜਿਵੇਂ ਡਰਾਈ ਹੋਈ ਜਾਂਦੇ ਆ ਬਸ, ਵੀ ਖੰਡ ਨਹੀਂ ਖਾਣੀ, ਉਹ ਨਹੀਂ ਖਾਣਾ। ਸ਼ੱਕਰ ਸੁੱਕਰ ਜੀ ਕਿਰਾ ਕਈ ਵਾਰੀ ਮੈਂ ਇੱਕ ਦੋ ਵਾਰੀ ਪਹਿਲਾਂ ਸ਼ੱਕਰ ਪਾਈ, ਸਵਾਦ ਤਾਂ ਬਹੁਤ ਲੱਗੀ ਸੀਗੀ, ਪਰ ਇਹ ਵੀ ਸਵਾਦ ਆ। ਵਿੱਚ ਮੈਂ ਕੇਲਾ ਪਾਉਂਦੀ ਆ, ਬਲੂਬੈਰੀਜ਼ ਪਾਉਂਦੀ ਆ, ਰਾਸਬੈਰੀਜ਼ ਪਾਉਂਦੀ ਆ ਤੇ ਸਟ੍ਰਾਬੇਰੀਜ਼। ਜੇ ਬਹੁਤ ਵੱਡੀਆਂ ਸਟ੍ਰਾਬੇਰੀਜ਼ ਫਿਰ ਮੈਂ ਦੋ ਕੁ ਪਾ ਲੈਂਦੀ ਹੁੰਦੀ ਆ, ਨਹੀਂ ਤਾਂ ਫਿਰ ਜੇ ਛੋਟੀਆਂ ਤਿੰਨ ਪਾ ਲੈਂਦੀ ਆ। ਇੱਕ ਕੇਲਾ ਪਾ ਲੈਣਾ ਵਾ, ਉਹਦੇ ਨਾਲ ਬਹੁਤ ਹੋ ਜਾਂਦਾ। ਜੇ ਤੁਸੀਂ ਪਾਉਣਾ ਇਹਦੇ ਵਿੱਚ ਤੁਸੀਂ ਬਦਾਮ ਵਗੈਰਾ ਇਹੋ ਜਿਹੀਆਂ ਚੀਜ਼ਾਂ ਨਾ ਗ੍ਰਾਈਂਡ ਕੀਤੀਆਂ ਹੋਈਆਂ, ਪਰ ਸਮਟਾਈਮਸ ਮੈਂ ਉਹ ਵੀ ਪਾ ਲੈਂਦੀ ਹੁੰਦੀ ਹਾਂ। ਇਹੋ ਜਿਹੀਆਂ ਚੀਜ਼ਾਂ ਪਾ ਕੇ ਆਪਾਂ ਜਦ ਖਾਂਦੇ ਹਾਂ, ਇੱਕ ਤਾਂ ਤੁਹਾਡਾ ਜਿਹੜਾ ਢਿੱਡ ਆ ਹਨਾ, ਉਹਨੂੰ ਕੋਈ ਬਲੋਟਿੰਗ ਨਹੀਂ ਹੁੰਦੀ ਗੀ। ਦੂਜੀ ਗੱਲ ਆ ਬਈ ਆਪਾਂ ਜਿਹੜਾ ਭਾਰ ਆ, ਉਹਦੇ ਵਾਸਤੇ ਵੀ ਇਹ ਮੈਨੂੰ ਲੱਗਦਾ ਵੀ ਬਹੁਤ ਕੰਮ ਕਰਦੀ ਹੋਣੀ ਆ, ਕਿਉਂਕਿ ਮੈਂ ਦੇਖਿਆ ਹੁਣ ਨਹੀਂ, ਅੱਗੇ ਮੇਰੀ ਟੰਮੀ ਇੰਨਾ ਤਾਂਹ ਆਈ ਰਹਿੰਦੀ ਸੀਗੀ, ਹੁਣ ਇਹ ਪਤਾ ਲੱਗਦਾ ਕਿੱਥੇ ਪਿੱਛੇ ਨੂੰ ਜਾ ਰਹੀ ਆ।
ਇਹ ਚੀਜ਼ਾਂ ਜਿਹੜੀਆਂ ਨੈਚੁਰਲ ਆ ਨਾ, ਬਹੁਤ ਵਧੀਆ ਵਾ। ਤੇ ਤੁਸੀਂ ਵੀ ਇਸ ਨੁਸਖੇ ਨੂੰ ਅਜ਼ਮਾ ਕੇ ਦੇਖਿਓ। ਤੇ ਫਿਰ ਤੁਸੀਂ ਜਿਹਨੇ ਨਹੀਂ ਸਬਸਕ੍ਰਾਈਬ ਕੀਤਾ ਮੇਰੇ ਚੈਨਲ ਨੂੰ, ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਲਿਓ। ਬਹੁਤ ਵਧੀਆ ਚੀਜ਼ ਆ ਇਹ। ਮੈਂ ਤੁਹਾਨੂੰ ਆਪਣਾ ਅਜ਼ਮਾਇਆ ਹੋਇਆ ਨੁਸਖਾ ਦੱਸਦੀ ਹਾਂ। ਹੁਣ ਇਹ ਹਜੇ ਦੇਖ ਲਓ, ਹਜੇ ਹੈਗੀ ਆ ਇਹਦੇ 'ਚ, ਤੇ ਇੱਕ ਡੱਬੀ ਮੈਂ ਹੋਰ ਵੀ ਪਈ ਆ, ਦੋ ਲੈ ਕੇ ਆਈ ਸੀਗੀ। ਹੁਣ ਜਿੰਨਾ ਕੁ ਚਿਰ ਮੇਰੇ ਕੋਲ ਇੱਥੇ ਸਮਰ ਰਹੀ, ਓਨਾ ਕੁ ਚਿਰ ਮੈਂ ਇਹਨੂੰ ਵਰਤੂੰਗੀ, ਪਰ ਫਿਰ ਵਿੰਟਰ ਦੇ ਵਿੱਚ ਤਾਂ ਨਹੀਂ ਖਾ ਸਕਦੇ ਹੈ ਨਾ। ਇਹਦੀ ਤਸੀਰ ਠੰਡੀ ਹੁੰਦੀ ਆ ਤੇ ਬਹੁਤ ਚੀਜ਼ਾਂ ਵਾਸਤੇ ਠੀਕ ਆ। ਚਲੋ ਜੀ, ਇੱਥੇ ਕਿਤੇ ਜਾ ਕੇ ਆਪਾਂ ਹੁਣ ਫਿਨਿਸ਼ ਕਰਦੇ ਹਾਂ ਤੇ ਫਿਰ ਦੇਖਦੇ ਹਾਂ। ਹੁਣ ਮੈਂ ਲਾਈਵ ਵੀ ਕਰਨਾ ਅੱਜ, ਕੱਲ੍ਹ ਹੋਇਆ ਨਹੀਂ ਸੀਗਾ। ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।